ਸੀਵਰੇਜ ਦਾ ਵੀ ਚੱਲ ਰਿਹਾ, ਸਭ ਤੋਂ ਵੱਡਾ ਪ੍ਰੋਜੈਕਟ ਆ ਮੇਰਾ 20 ਕਰੋੜ ਦਾ ਐਸਟੀਪੀ ਦਾ ਸੀਬੀਆ ਪਿੰਡ ਦੇ ਵਿੱਚ ਜਿਹੜਾ, ਉਹ ਵੀ ਸਾਡਾ ਜਿਹੜਾ ਕੰਮ ਚੱਲ ਰਿਹਾ, 11 ਐਮਐਲਡੀ ਦਾ ਐਸਟੀਪੀ ਬਣਨ ਜਾ ਰਿਹਾ। ਸ਼ਹਿਰ ਨੂੰ ਕੂੜਾ ਮੁਕਤ, ਡੰਪ ਮੁਕਤ ਕਰਨ ਲਈ ਅਸੀਂ 23 ਸਤੰਬਰ ਤੋਂ ਸ਼ੁਰੂਆਤ ਕੀਤੀ ਹੈ। ਅੱਜ ਤੁਸੀਂ ਦੇਖੋ ਨਾਭਾ ਗੇਟ ਦਾ ਡੰਪ ਜਿਹੜਾ ਹਟ ਚੁੱਕਿਆ, ਕਾਲੀ ਮਾਤਾ ਮੰਦਿਰ ਦੇ ਕੋਲ ਜਿਹੜਾ ਡੰਪ ਹੈ, ਹਸਪੀਟਲ ਸਾਈਡ ਹੈ। ਹੁਣ ਸਾਡਾ ਜਿਹੜਾ ਇਸ ਟਾਈਮ ਅਸੀਂ ਕਾਲਜ ਰੋਡ ਦੇ ਉੱਤੇ ਜਿਹੜਾ ਕੰਮ ਕਰ ਰਹੇ ਹਾਂ। ਅਸੀਂ ਜਿਹੜਾ ਸ਼ਹਿਰ ਨੂੰ ਡੰਪ ਮੁਕਤ ਕਰਨ ਦਾ ਜਿਹੜਾ 23 ਸਤੰਬਰ ਦਾ ਬੀੜਾ ਚੁੱਕਿਆ ਹੈ, ਉਹਨੂੰ ਅਸੀਂ ਪੂਰਾ ਕਰਾਂਗੇ। ਪਾਣੀ ਆ, ਪਾਣੀ ਦੇ ਲਈ ਜਿਹੜੇ ਸਾਡੇ ਟਿਊਬਵੈੱਲ ਨੇ, ਪੰਜ ਛੇ ਟਿਊਬਵੈੱਲ ਨੇ ਜਿਨ੍ਹਾਂ ਦੇ ਟੈਂਡਰ ਓਪਨ ਹੋ ਚੁੱਕੇ ਨੇ, ਬੜੀ ਜਲਦੀ ਲੋਕਾਂ ਨੂੰ ਪੀਣ ਵਾਲਾ ਪਾਣੀ ਮੁਹੱਈਆ ਜਿਹੜਾ ਕਰਵਾਇਆ ਜਾਊਗਾ।
ਕਿਹੜੇ ਕਿਹੜੇ ਮੇਨ ਮੁੱਦੇ ਰਹਿਣਗੇ ਇਸ ਵਾਰ? ਕਿਉਂਕਿ ਹੁਣ ਨਗਰ ਕੌਂਸਲ ਬਣ ਚੁੱਕੀ ਹੈ, ਪ੍ਰਧਾਨ ਤੁਹਾਨੂੰ ਲੱਗਿਆ ਬਣਾ ਦੇਣਾ ਹੈ। ਉਸ ਤੋਂ ਬਾਅਦ ਪਹਿਲ ਦੇ ਆਧਾਰ ਤੇ ਕਿਹੜੇ ਕਿਹੜੇ ਕੰਮ ਕੀਤੇ ਜਾਣਗੇ?
ਦੇਖੋ, ਕੰਮ ਆਲਰੇਡੀ ਮੇਰੇ ਜਿਹੜੇ ਸੀਵਰੇਜ ਦਾ ਵੀ ਚੱਲ ਰਿਹਾ, ਸਭ ਤੋਂ ਵੱਡਾ ਪ੍ਰੋਜੈਕਟ ਆ ਮੇਰਾ 20 ਕਰੋੜ ਦਾ ਐਸਟੀਪੀ ਦਾ ਸੀਬੀਆ ਪਿੰਡ ਦੇ ਵਿੱਚ ਜਿਹੜਾ, ਉਹ ਵੀ ਸਾਡਾ ਜਿਹੜਾ ਕੰਮ ਚੱਲ ਰਿਹਾ, 11 ਐਮਐਲਡੀ ਦਾ ਐਸਟੀਪੀ ਬਣਨ ਜਾ ਰਿਹਾ, 4 ਐਮਐਲਡੀ ਦਾ ਜਿਹੜਾ ਬਣ ਕੇ ਤਿਆਰ ਹੋ ਗਿਆ। ਸ਼ਹਿਰ ਨੂੰ ਕੂੜਾ ਮੁਕਤ, ਡੰਪ ਮੁਕਤ ਕਰਨ ਲਈ ਅਸੀਂ 23 ਸਤੰਬਰ ਤੋਂ ਸ਼ੁਰੂਆਤ ਕੀਤੀ ਹੈ। ਉਹਦੇ ਲਈ ਸਾਡੇ ਜਿਹੜੇ ਡੰਪ ਨੇ, ਅੱਜ ਤੁਸੀਂ ਦੇਖੋ ਨਾਭਾ ਗੇਟ ਦਾ ਡੰਪ ਜਿਹੜਾ ਹਟ ਚੁੱਕਿਆ, ਕਾਲੀ ਮਾਤਾ ਮੰਦਿਰ ਦੇ ਕੋਲ ਜਿਹੜਾ ਡੰਪ ਹੈ, ਹਸਪੀਟਲ ਸਾਈਡ ਹੈ। ਹੁਣ ਸਾਡਾ ਜਿਹੜਾ ਇਸ ਟਾਈਮ ਅਸੀਂ ਕਾਲਜ ਰੋਡ ਦੇ ਉੱਤੇ ਜਿਹੜਾ ਕੰਮ ਕਰ ਰਹੇ ਹਾਂ। ਸੋ ਆਉਣ ਵਾਲੇ 3-4 ਮਹੀਨਿਆਂ ਦੇ ਵਿੱਚ ਵਿੱਚ ਅਸੀਂ ਜਿਹੜਾ ਸ਼ਹਿਰ ਨੂੰ ਡੰਪ ਮੁਕਤ ਕਰਨ ਦਾ ਜਿਹੜਾ 23 ਸਤੰਬਰ ਦਾ ਬੀੜਾ ਚੁੱਕਿਆ ਹੈ, ਉਹਨੂੰ ਅਸੀਂ ਪੂਰਾ ਕਰਾਂਗੇ। ਔਰ ਜਿਹੜੀ ਸ਼ਹਿਰ ਦੇ ਵਿੱਚ ਪਾਣੀ ਆ, ਪਾਣੀ ਦੇ ਲਈ ਜਿਹੜੇ ਸਾਡੇ ਟਿਊਬਵੈੱਲ ਨੇ, ਪੰਜ ਛੇ ਟਿਊਬਵੈੱਲ ਨੇ ਜਿਨ੍ਹਾਂ ਦੇ ਟੈਂਡਰ ਓਪਨ ਹੋ ਚੁੱਕੇ ਨੇ, ਬੜੀ ਜਲਦੀ ਲੋਕਾਂ ਨੂੰ ਪੀਣ ਵਾਲਾ ਪਾਣੀ ਮੁਹੱਈਆ ਜਿਹੜਾ ਕਰਵਾਇਆ ਜਾਊਗਾ। ਪਾਰਕ ਨੇ ਸਾਡੇ ਦੋਨੋਂ, ਸਿਟੀ ਪਾਰਕ ਤੇ ਵੀ ਜਿਹੜਾ ਬਨਾਸਰ ਬਾਗ ਹੈ, ਜਿਹਨੂੰ ਅਸੀਂ ਸ਼ਹਿਰ ਦਾ ਕਹਿੰਦੇ ਹਾਂ ਕਿ ਉੱਥੇ ਲੋਕਾਂ ਦੀ ਜਿਹੜਾ ਦਿਲ ਹੈ, ਜਿਹੜਾ ਸ਼ਹਿਰ ਦਾ ਜਿਹੜਾ ਸਾਡਾ ਹਾਰਟ ਹੈ, ਉੱਥੇ ਉਹਦੇ ਲਈ ਵੀ 3.75 ਕਰੋੜ ਰੁਪਏ ਦੇ ਜਿਹੜੇ ਕੰਮ ਨੇ, ਉਹਨਾਂ ਦੀ ਵੀ ਡੀਪੀਆਰ ਵਗੈਰਾ ਹੋ ਚੁੱਕੀ ਹੈ। ਉਹ ਪਾਰਕ ਬੜੇ ਸ਼ਾਨਦਾਰ ਪਾਰਕ ਜਿਹੜੇ ਬਣ ਕੇ ਉਹ ਜਿਹੜੇ ਤਿਆਰ ਹੋ ਜਾਣਗੇ। ਲਾਈਟਾਂ ਦਾ ਕੰਮ ਰੂਟੀਨ 'ਚ, ਗਲੀਆਂ ਦਾ ਕੰਮ ਆ ਜਿਹੜਾ ਉਹ ਚੱਲੀ ਜਾਂਦਾ। ਸੋ ਜਿੰਨੇ ਵੀ ਕੰਮ ਨੇ ਉਹ ਬੜੀ ਜਲਦੀ ਜਿਹੜੇ ਉਹ ਹੋ ਜਾਣਗੇ।